बोल सियापति रामचंद्र महाराज की जय।
बोल सियावर रामचंद्र महाराज की जय। ਜੈਕਾਰਾ ਵੀਰ ਬਜਰੰਗੇ। ਹਰ ਹਰ ਮਹਾਦੇਵ। ਜੈ ਜੈ ਸੀਤਾਰਾਮ, ਜੈ ਜੈ ਸੀਤਾਰਾਮ, ਜੈ ਜੈ ਸੀਤਾਰਾਮ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
बोल सियापति
ਰਾਮਚੰਦਰ ਮਹਾਰਾਜ ਕੀ ਜੈ। ਜੈ ਸ਼੍ਰੀ ਰਾਮ ਜੀ। ਜਿਸ ਤਰ੍ਹਾਂ ਕਿ ਅੱਜ ਸ਼੍ਰੀ ਗੁਰੂ ਕਲਾ ਮੰਚ ਵੱਲੋਂ ਪ੍ਰਭੂ ਸ਼੍ਰੀ ਰਾਮ ਲੀਲਾ ਦਾ ਜੋ ਮੰਚਨ ਦਾ ਆਗਾਜ਼ ਹੈ, ਉਹਦਾ ਜੋ ਇਨਵੀਟੇਸ਼ਨ ਕਾਰਡ, ਸੱਦਾ ਪੱਤਰ ਰਿਲੀਜ਼ ਕੀਤਾ ਜਾ ਰਿਹਾ ਹੈ ਗੁਰੂ ਕਲਾ ਮੰਚ ਦੇ ਆਫਿਸ ਦੇ ਵਿੱਚ, ਇਸ ਬਾਰੇ ਇਸ ਮੌਕੇ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਾਰੇ ਹੀ ਮੇਰੇ ਛੋਟੇ ਤੇ ਵੱਡੇ ਵੀਰ ਜਿਹੜੇ ਸ਼੍ਰੀ ਗੁਰੂ ਕਲਾ ਮੰਚ ਨਾਲ ਪਿਛਲੇ ਲਗਾਤਾਰ 35 ਸਾਲਾਂ ਤੋਂ ਜੁੜੇ ਹੋਏ ਨੇ। ਪ੍ਰਭੂ ਰਾਮ ਦੀ ਲੀਲਾ ਤਾਂ ਅਪਰੰਪਾਰ ਲਗਾਤਾਰ ਯੁਗਾਂ ਯੁਗਾਂਤਰਾਂ ਤੋਂ ਚੱਲ ਰਹੀ ਹੈ, ਪਰ ਅਸੀਂ ਬੜੇ ਵਡਭਾਗੇ ਹਾਂ ਕਿ ਪਿਛਲੇ 35 ਸਾਲਾਂ ਤੋਂ ਸ਼੍ਰੀ ਗੁਰੂ ਕਲਾ ਮੰਚ ਜਿਹੜੀ ਸਾਡੀ ਸੰਸਥਾ ਹੈ, ਇਸ RAMLEELA ਪ੍ਰਭੂ ਰਾਤਰੀ ਦਾ ਅਸੀਂ ਮੰਚਨ ਇਸੇ ਪ੍ਰਾਂਗਣ ਦੇਵੀ ਤਲਾਬ ਮੰਦਿਰ ਦੇ ਵਿੱਚ ਕਰ ਰਹੇ ਹਾਂ ਪਿਛਲੇ ਲਗਾਤਾਰ 35 ਸਾਲਾਂ ਤੋਂ। ਮੇਰੇ ਛੋਟੇ ਵੀਰ ਸ਼੍ਰੀ ਅਨਿਲ ਸ਼ਰਮਾ ਜੀ ਡਾਇਰੈਕਟਰ, ਉਸ ਤੋਂ ਵੀ ਇੱਕ ਸਾਲ ਪਹਿਲਾਂ ਤੋਂ ਇਸ ਸੰਸਥਾ ਨਾਲ ਜੁੜੇ ਹੋਏ ਨੇ ਤੇ ਇਸ RAMLEELA ਦਾ ਪੂਰਾ ਮੰਚਨ ਦੇ ਵਿੱਚ ਡਾਇਰੈਕਸ਼ਨ ਇਹਨਾਂ ਦੀ ਹੀ ਚੱਲਦੀ ਹੈ। ਬਹੁਤ ਆਭਾਰੀ ਇਹਨਾਂ ਦਾ ਕਿ ਪਿਛਲੇ ਕਾਫੀ ਸਮੇਂ ਤੋਂ ਵਿਦੇਸ਼ ਹੋਣ ਦੇ ਵਿੱਚ ਵੀ ਕਾਰਨ ਹੁਣ ਉਚੇਚਾ ਇੱਥੇ ਇੰਡੀਆ ਵਿੱਚ ਆਏ ਨੇ ਤੇ ਇਹਨਾਂ ਨੂੰ ਬਹੁਤ ਬਹੁਤ ਅਸੀਂ ਜੀ ਆਇਆਂ ਆਖਦੇ ਹਾਂ ਤੇ ਪ੍ਰਭੂ ਰਾਮ ਦੀ ਲੀਲਾ ਦਾ ਮੰਚਨ ਇਹਨਾਂ ਬਗੈਰ ਤਾਂ ਹੋ ਹੀ ਨਹੀਂ ਸਕਦਾ ਸੀ।
ਜੀ।
ਦੂਜੇ ਤੌਰ ਤੇ ਮੇਰੇ ਛੋਟੇ ਵੀਰ ਸ੍ਰੀ ਮਨੀਸ਼ ਧੀਰ ਜੀ, ਜਿਹੜੇ ਭਾਰਤੀਆ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਦਿਹਾਤੀ ਦੇ, ਸਾਡੇ ਨਾਲ ਬਹੁਤ ਸਾਲਾਂ ਤੋਂ ਜੁੜੇ ਹੋਏ ਨੇ ਤੇ ਬਹੁਤ ਵੱਡੀ ਸੇਵਾ ਇਹਨਾਂ ਦੇ ਜੁੰਮੇ ਅਸੀਂ ਹਰ ਸਾਲ ਲਗਾਉਂਦੇ ਹਾਂ। ਪ੍ਰਭੂ ਦੀ ਲੀਲਾ ਦੇ ਮੰਚਨ ਦੇ ਲਈ ਕਾਰਡ ਦਾ ਵੀ ਯੋਗਦਾਨ ਇਹ ਪਾਉਂਦੇ ਨੇ ਤੇ ਸਾਨੂੰ ਬਹੁਤ ਸਹਿਯੋਗ ਦਿੰਦੇ ਨੇ। ਇਹਨਾਂ ਨੂੰ ਇੱਥੇ ਆਉਣ ਦੇ ਉੱਪਰ ਤੇ ਅੱਜ ਜਿਹੜਾ ਅਸੀਂ ਸੱਦਾ ਪੱਤਰ, ਜਿਹੜਾ ਨਿਮੰਤਰਣ ਪੱਤਰ ਆ, ਉਹਦਾ ਲੋਕਾਰਪਣ ਕਰਨ ਜਾ ਰਹੇ ਹਾਂ ਤੇ ਉਹਦੇ ਲਈ ਮੈਂ ਵਿਸ਼ੇਸ਼ ਤੌਰ ਤੇ ਆਪਣੇ ਛੋਟੇ ਵੀਰ ਮਨੀਸ਼ ਧੀਰ ਜੀ ਨੂੰ ਆਖਿਆ ਸੀ ਕਿ ਤੁਸੀਂ ਇੱਥੇ ਆਓ ਤੇ ਤਾਂ ਕਿ ਇਹਨਾਂ ਦਾ ਆਗਾਜ਼ ਕਰ ਸਕੀਏ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਇਸ ਮੰਚ ਦੇ ਵਿੱਚ ਆਉਣ ਦਾ ਤੇ ਲਗਾਤਾਰ ਇਸ ਮੰਚ ਨਾਲ ਜੁੜੇ ਰਹਿਣ ਦੇ ਲਈ। ਹੁਣ ਮੈਂ ਇਹਨਾਂ ਨੂੰ, ਮਨੀਸ਼ ਧੀਰ ਜੀ ਨੂੰ ਕਹੂੰਗਾ ਕਿ ਦੋ ਸ਼ਬਦ ਕਹਿਣ ਸ਼੍ਰੀ ਗੁਰੂ ਕਲਾ ਮੰਚ ਬਾਰੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਬੜਾ ਆਨੰਦਮਈ ਉਤਸਵ ਜਿਹੜਾ ਸਾਡੇ ਸਨਾਤਨ ਦੇ ਵਿੱਚ ਜਿਹਦੀ ਬਹੁਤ ਅਹਿਮੀਅਤ ਹੈ, ਸ਼੍ਰੀ RAMLEELA.
ਜੀ।
ਔਰ ਇਹਦੇ ਬੇਸ ਦੇ ਉੱਤੇ ਹੀ ਸਾਡੇ ਨਕੋਦਰ ਦੀ ਇੱਕ ਬਹੁਤ ਪੁਰਾਣੀ ਜਿਹੜੀ ਸੰਸਥਾ, ਜਿਹੜੀ ਅਸੀਂ ਆਪਣੇ ਟੀਨੇਜਰ ਤੋਂ ਦੇਖਦੇ ਆ ਰਹੇ ਹਾਂ, ਸ਼੍ਰੀ ਗੁਰੂ ਕਲਾ ਮੰਚ, ਜਿਨ੍ਹਾਂ ਦੇ ਡਾਇਰੈਕਟਰ ਸਾਡੇ ਬ੍ਰਦਰ ਅਨਿਲ ਜੀ, ਜਿਨ੍ਹਾਂ ਨੂੰ ਅਸੀਂ ਬਹੁਤ ਛੋਟੇ ਹੁੰਦਿਆਂ ਤੋਂ ਹੀ ਅਸੀਂ ਇਹਨਾਂ ਨੂੰ ਦੇਖਦੇ ਆ ਰਹੇ ਹਾਂ। ਇਹਨਾਂ ਦੀ ਜਿਹੜੀ ਡੈਡੀਕੇਸ਼ਨ ਹੈ ਇਸ ਮੰਚ ਨੂੰ ਸ਼ੁਰੂਆਤ ਕਰਨ ਦੀ ਔਰ RAMLEELA ਜਿਹੜੀ ਰਾਤਰੀ ਜਿਹੜੀ ਉਹਦੀ ਮੰਚਨ ਦੀ, ਉਹਨੂੰ ਕਿੱਦਾਂ ਨੇਪਰੇ ਚਾੜ੍ਹਨਾ, ਇਹਨਾਂ ਦੀ ਸਾਰੀ ਟੀਮ ਜਿਹੜੀ ਹੈ ਇਹਦੇ ਲਈ ਵਚਨਬੱਧ ਹੈ।
ਜੀ।
ਜਿਸ ਤਰ੍ਹਾਂ ਮੈਂ ਦੇਖਦਾ ਕਿ ਮੇਰੇ ਸਾਰੇ ਸੀਨੀਅਰ ਹੈ, ਮੈਂ ਕਿਸੇ ਦਾ ਨਾਮ ਲੈ ਕੇ ਕਹਾਂ ਤਾਂ ਕਿਸੇ ਦਾ ਨਾਮ ਭੁੱਲ ਜਾਏ ਤਾਂ ਮੈਂ ਉਹਦਾ ਖਿਮਾ ਦਾ ਜਾਚਕ ਹਾਂ।
ਜੀ।
ਮੇਰੇ ਤਾਂ ਸਾਰੇ ਹੀ ਜਿਹੜੇ ਰਿਸਪੈਕਟੇਬਲ ਇੰਨੇ ਆ ਕਿ ਅਸੀਂ ਆਪਣੇ ਪਰਿਵਾਰ ਵਾਂਗਰ ਇਹਨਾਂ ਨੂੰ ਸਮਝਦੇ ਹਾਂ ਔਰ ਜਿੰਨਾ ਇਹ ਮਾਣ ਸਤਿਕਾਰ ਦਿੰਦੇ ਆ, ਮੈਂ ਤਾਂ ਪ੍ਰਭੂ ਸ਼੍ਰੀ ਰਾਮ ਅੱਗੇ ਹੀ ਅਰਦਾਸ ਕਰੂੰਗਾ ਕਿ ਜਦ ਹੀ ਇਹ ਮੰਚਨ ਚੱਲਦਾ ਆ ਰਿਹਾ ਔਰ ਆਉਣ ਵਾਲੇ ਵੀ 135 ਸਾਲ ਤੱਕ ਅਸੀਂ ਇਹਨੂੰ ਇਸੇ ਤਰ੍ਹਾਂ ਹੀ ਨਿਭਾਈਏ।
ਜੀ।
ਇਹਨਾਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਦਿੰਦੇ ਔਰ ਪ੍ਰਭੂ ਸ਼੍ਰੀ ਰਾਮ ਅੱਗੇ, ਮਾਤਾ ਜਾਨਕੀ ਜੀ ਅੱਗੇ, ਹਨੂੰਮਾਨ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਜਿਸ ਤਰ੍ਹਾਂ ਇਹਨਾਂ ਨੂੰ 35 ਸਾਲ ਤੋਂ ਇਹਨਾਂ ਨੂੰ ਸ਼ਕਤੀ ਦਿੱਤੀ ਹੋਈ ਹੈ ਕਿ ਜਿਹੜਾ ਰਾਤਰੀ ਦਾ ਕਲਾ ਮੰਚ ਦੇ ਅੰਦਰ ਇੱਥੇ ਜਿਹੜਾ ਇੱਕ ਆਯੋਜਨ ਹੁੰਦਾ ਦੇਵੀ ਤਲਾਬ ਜਗਦੰਬੇ ਧਾਮ ਦੇ ਅੰਦਰ, ਮਾਤਾ ਰਾਣੀ ਪੂਰੀ ਕਿਰਪਾ ਬਰਸਦੀ ਹੈ।
ਜੀ।
ਪ੍ਰਭੂ ਸ਼੍ਰੀ ਰਾਮ, ਲਕਸ਼ਮਣ ਜੀ, ਜਾਨਕੀ ਜੀ ਮਾਤਾ ਪੂਰੇ ਸਾਕਸ਼ਾਤ ਰੂਪ ਦੇ ਵਿੱਚ ਇੱਥੇ ਵਿਰਾਜਮਾਨ ਹੁੰਦੇ। ਉਹ ਸਾਨੂੰ ਸਾਰਿਆਂ ਨੂੰ, ਸਰੋਤਿਆਂ ਨੂੰ, ਸਾਨੂੰ ਸਾਰੀ ਨਕੋਦਰ ਨਿਵਾਸੀਆਂ ਨੂੰ ਇੱਥੇ ਆ ਕੇ ਨਤਮਸਤਕ ਹੋਣ ਦਾ ਮੌਕਾ ਮਿਲਦਾ ਔਰ ਸਾਨੂੰ ਇਹ ਲੈ ਲੈਣਾ ਚਾਹੀਦਾ ਅਵਸਰ, ਕਿਉਂਕਿ ਜਿਹੜੇ ਅਵਸਰ ਹੁੰਦੇ ਆ ਪ੍ਰਭੂ ਸ਼੍ਰੀ ਰਾਮ ਜੀ ਦੀ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦੇ।
ਜੀ।
ਔਰ ਅਸੀਂ ਵੀ, ਮੈਂ ਆਪਣੇ ਨੌਰੇ ਰਣਧੀਰ ਪਰਿਵਾਰ ਵੱਲੋਂ ਵੀ ਇਹਨਾਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਔਰ ਇਹਨਾਂ ਦਾ ਧੰਨਵਾਦ ਵੀ ਕਰਦਾ ਕਿ ਇਹਨਾਂ ਨੇ ਸਾਨੂੰ ਇਸ ਕਾਬਲ ਸਮਝਿਆ ਹੋਇਆ ਕਿ ਜਿੰਨਾ ਕੁ ਸਾਡੇ ਕੋਲੋਂ ਇਹ ਯੋਗਦਾਨ ਪਵਾ ਲੈਣ ਉਹ ਥੋੜ੍ਹਾ। ਮੈਂ ਤਾਂ ਇਹਨਾਂ ਨੂੰ ਕਿਹਨੂੰ ਕਿਹਨੂੰ ਨਾਮ ਲੈ ਕੇ ਕਹਿ ਕਿ ਇਹਨਾਂ ਦਾ ਕਿਹਦਾ ਕਿਹਦਾ ਮੈਂ ਧੰਨਵਾਦੀ ਹੋਵਾਂ ਕਿ ਇਹਨਾਂ ਚੋਂ ਇੱਕ ਇੱਕ ਚੱਕ ਲਓ, ਇੱਕ ਇੱਕ ਉਹ ਸੁੱਚੇ ਮੋਤੀ ਹੈ ਜਿਹੜੇ ਇੱਕ ਮਾਲਾ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਨੇ ਪਰੋਏ ਹੋਏ ਆ।
ਜੀ।
ਇਹ ਸਾਰੇ ਹੀ ਨਗ ਹੈ ਸਾਡੇ ਸ਼ਹਿਰ ਦੇ। ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸ਼੍ਰੀ ਗੁਰੂ ਕਲਾ ਮੰਚ ਦਾ ਬਹੁਤ ਬਹੁਤ ਧੰਨਵਾਦ ਕਰਦਾ, ਆਪਣੇ ਪਰਿਵਾਰ ਵੱਲੋਂ ਇਹਨਾਂ ਨੂੰ ਬਹੁਤ ਸ਼ੁਭ ਕਾਮਨਾਵਾਂ ਦਿੰਦਾ ਕਿ ਜਿਹੜੀ ਇਹ ਰਾਮਾਇਣ ਜੀ ਦਾ ਪਾਠ, ਸ਼੍ਰੀ RAMLEELA ਦਾ ਜਿਹੜਾ ਉਤਸਵ ਹੈ ਜਿਹੜਾ ਮਨਾਉਣ ਸ਼ੁਰੂਆਤ ਕਰਨ ਜਾ ਰਹੇ ਆ, ਔਰ ਇਸੇ ਤਰ੍ਹਾਂ ਹੀ ਆਉਣ ਵਾਲੇ ਸਦੀਆਂ ਸਦੀਆਂ ਤੱਕ ਇਹ ਇਸੇ ਤਰ੍ਹਾਂ ਮਨਾਉਂਦੇ ਰਹੀਏ ਔਰ ਸਾਨੂੰ ਪ੍ਰਭੂ ਸ਼੍ਰੀ ਰਾਮ ਜੀ ਦੀ ਕਿਰਪਾ ਇਸੇ ਤਰ੍ਹਾਂ ਹੀ ਸਾਡੇ ਨਕੋਦਰ ਨਿਵਾਸੀਆਂ ਨੂੰ ਮਿਲਦੀ ਰਹੇ।
ਜੀ।
ਬਹੁਤ ਬਹੁਤ ਸ਼ੁਕਰੀਆ।
ਜੀ।
ਜੈਕਾਰਾ ਵੀਰ ਬਜਰੰਗੀ, ਹਰ ਹਰ ਮਹਾਦੇਵ।
ਹਾਂਜੀ।
ਜੈ ਸ਼੍ਰੀ ਰਾਮ। ਅੱਜ ਬੜਾ ਹੀ ਸ਼ੁਭ ਦਿਹਾੜਾ ਹੈ ਜਦੋਂ ਸ਼੍ਰੀ ਗੁਰੂ ਕਲਾ ਮੰਚ ਰਜਿਸਟਰ ਰਾਤਰੀ RAMLEELA ਦਾ ਜਿਹੜਾ ਆਯੋਜਨ ਪਿਛਲੇ 35 ਸਾਲ ਤੋਂ ਹੁੰਦਾ ਆ ਰਿਹਾ ਹੈ, ਜਿਹੜਾ ਕਿ ਨਿਰਦੇਸ਼ਨ ਸ਼੍ਰੀ ਅਨਿਲ ਸ਼ਰਮਾ ਜੀ, ਬੇਸ਼ੱਕ ਉਹ ਪਿਛਲੇ 2 ਸਾਲ ਤੋਂ ਵਿਦੇਸ਼ 'ਚ ਨੇ, ਫਿਰ ਵੀ ਪ੍ਰਭੂ ਦੇ ਚਰਨਾਂ ਨਾਲ ਜੁੜੇ ਹੋਏ ਨੇ।
ਜੈ ਸ਼੍ਰੀ ਰਾਮ।
ਸਪੈਸ਼ਲੀ ਪ੍ਰਭੂ ਦੇ ਆਸ਼ੀਰਵਾਦ ਲੈਣ ਲਈ ਸਾਡੇ ਵਿੱਚ ਅੱਜ ਐਤਕੀ ਦਾ 10 ਦਿਨ ਪਹਿਲਾਂ ਹੀ ਪਹੁੰਚ ਗਏ ਨੇ। ਪ੍ਰਭੂ ਦੀ ਬਹੁਤ ਕਿਰਪਾ ਹੈ ਉਹਨਾਂ 'ਤੇ। ਮੈਂ ਮੰਚ ਵੱਲੋਂ ਉਹਨਾਂ ਦਾ ਇੱਥੇ ਆਇਆ ਤੇ ਜੀ ਆਇਆਂ ਤੇ ਧੰਨਵਾਦ ਕਰਦਾ ਕਿ ਜਿਹੜੀ ਇਹ ਪਰੰਪਰਾ ਨੂੰ ਜੁਗਾਂ ਜੁਗਾਂਤਰਾਂ ਤੱਕ ਚਲਾਉਣ ਦੇ ਲਈ ਉਹ ਵਚਨਬੱਧ ਨੇ। ਇਸ ਤੋਂ ਬਾਅਦ ਮੈਂ ਗੱਲ ਕਰਾਂਗਾ ਜੇ ਕਿ ਅੱਜ ਦੇ ਜਿਹੜਾ ਕਾਰਡ ਸੀਗਾ, ਇਨਵੀਟੇਸ਼ਨ ਕਾਰਡ ਹੈ, ਉਹਨੂੰ ਅਸੀਂ ਇਸ਼ੂ ਕੀਤਾ ਹੈ ਦਫ਼ਤਰ ਦੇ ਵਿੱਚ। ਉਹਦੇ ਵਿੱਚ ਸਾਡੇ ਬੜੇ ਹੀ ਨਾਮੀ ਪਰਿਵਾਰ ਤੋਂ ਸ਼੍ਰੀ ਮਨੀਸ਼ ਧੀਰ ਜੀ ਸਾਡੇ ਵਿੱਚ ਵਿਰਾਜਮਾਨ ਨੇ। ਉਹਨਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਅੱਜ ਇਹ ਕਾਰਡ ਨੂੰ ਇਸ਼ੂ ਕੀਤਾ ਹੈ।
ਜੀ।
ਮੈਂ ਇੱਥੇ ਇੱਕ ਛੋਟੀ ਜਿਹੀ ਗੱਲ ਐਡ ਕਰਨੀ ਚਾਹੁੰਦਾ ਕਿ ਕਈ ਵਾਰੀ ਗੱਲਾਂ ਕਈ ਨਾ ਖੂਨ ਦੇ ਵਿੱਚ ਹੀ ਹੋ ਜਾਂਦੀਆਂ।
ਜੀ।
ਜਿਸ ਤਰ੍ਹਾਂ ਕਿ ਇਹਨਾਂ ਦੇ ਦਾਦਾ ਜੀ ਸ਼੍ਰੀ ਨੌਰੀਆ ਰਾਮ ਧੀਰ ਜੀ, ਮੇਰੇ ਫਾਦਰ ਦੱਸਦੇ ਹੁੰਦੇ ਸੀਗੇ ਕਿ ਉਹ ਸ਼ੁਰੂ ਤੋਂ ਹੀ ਪ੍ਰਭੂ ਦੇ ਚਰਨਾਂ ਨਾਲ ਜੁੜੇ ਹੋਏ ਸੀਗੇ ਅਤੇ ਰਾਸਲੀਲਾ ਵੀ ਜਲੋਟਿਆਂ ਮੰਦਰ ਦੇ ਕੋਲ ਕਰਵਾਉਂਦੇ ਰਹੇ ਨੇ ਅਤੇ ਇਹੀ ਇਹਨਾਂ ਦੇ ਘਰ ਜਿਹੜਾ ਅੱਜ ਕੱਲ੍ਹ ਪ੍ਰੈਜ਼ੈਂਟ ਹੈ ਜਲੋਟਿਆਂ ਮੰਦਰ ਜੀ, ਉੱਥੇ ਹੀ ਰਾਸਲੀਲਾ ਹੁੰਦੀ ਰਹੀ ਹੈ। ਇਹ ਪਰਿਵਾਰ ਬਹੁਤ ਹੀ ਧਾਰਮਿਕ ਪਰਿਵਾਰ ਹੈ ਅਤੇ ਪ੍ਰਭੂ ਦੇ ਚਰਨਾਂ 'ਚ ਜੁੜਿਆ ਹੋਇਆ ਹੈ ਅਤੇ ਪ੍ਰਭੂ ਦੇ ਇਹਨਾਂ ਦੇ ਉੱਤੇ ਬਹੁਤ ਹੀ ਆਸ਼ੀਰਵਾਦ ਹੈ।
ਜੀ।
ਮੈਂ ਉਚੇਚੇ ਤੌਰ 'ਤੇ ਅੱਜ ਗੱਲ ਕਰਾਂਗਾ ਕਿ ਮੈਂ ਤਾਂ ਬੱਚਾ, ਗਲਤੀਆਂ ਦਾ ਜਾਚਕ ਹਾਂ। ਪਵਨ ਗੁਪਤਾ ਜੀ, ਜਿਨ੍ਹਾਂ ਨੂੰ ਕਿ ਮੈਂ ਹਮੇਸ਼ਾ ਮੰਚ ਦੇ ਵਿੱਚ ਆਪਣੇ ਬੜੇ ਹੀ ਲੱਕੀ ਅਤੇ ਸੁਭਾਗਿਆ ਸਮਝਦਾ ਕਿ ਜਿਹਨਾਂ ਨੂੰ ਮੈਂ ਮਾੜਾ ਜਿਹੀ ਗੱਲ ਕਹਿਣਾ ਉਸੇ ਵੇਲੇ ਹਾਜ਼ਰ ਹੋ ਜਾਂਦੇ ਨੇ ਅਤੇ ਬਹੁਤ ਹੀ ਸੀਨੀਅਰ ਬਾਨੀ ਬੰਦੇ ਸਾਡੇ 'ਚ ਵਿਰਾਜਮਾਨ ਨੇ।
ਜੀ।
ਮੈਂ ਸਿਹਤ ਨਾ ਠੀਕ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਬੇਨਤੀ ਕੀਤੀ, ਕਹਿੰਦੇ ਯਾਰ ਮੈਂ ਪੌੜੀਆਂ ਨਹੀਂ ਚੜ੍ਹ ਸਕਦਾ, ਫਿਰ ਵੀ ਉਹ ਅੱਜ ਸਾਡੇ 'ਚ ਨੇ। ਮੈਂ ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ।
ਜੀ।
ਸਾਡੇ ਕੋਲ ਬੜੇ ਹੀ ਨਾਮੀ ਵਪਾਰੀ, ਪੁਰਾਣੇ ਬੰਦੇ ਸ਼੍ਰੀ ਵਿਪਨ ਗੁਪਤਾ ਜੀ, ਟੇਸਟੀ ਬਾਈਟ ਤੋਂ, ਗਲੋਬਲ ਐਜੂਕੇਸ਼ਨ ਹੱਬ ਤੋਂ ਸਾਡੇ 'ਚ ਵਿਰਾਜਮਾਨ ਨੇ।
ਜੀ।
ਹਮੇਸ਼ਾ ਤਨ ਮਨ ਧਨ ਦੇ ਨਾਲ ਗੁਰੂ ਕਲਾ ਮੰਚ ਨੂੰ ਸਿੰਜਦੇ ਨੇ। ਮੈਂ ਹੋਰ ਸ਼੍ਰੀ ਅਨਿਲ ਪੁਰੀ ਜੀ, ਜਿਹੜੇ ਕਿ ਹਮੇਸ਼ਾ ਹੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰੇ ਨੇ, ਅਸੀਂ ਉਹਨਾਂ ਦਾ ਇੱਥੇ ਮਨੀਸ਼ ਭਾਰਦਵਾਜ ਜੀ, ਸੋਨੂ, ਹੇਮੰਤ ਸ਼ਰਮਾ ਜੀ ਟੈਗੋਰ ਮਾਡਲ ਸਕੂਲ ਵਾਲੇ, ਹੋਰ ਮੈਂ ਅਮਿਤ ਵਿਜ ਜੀ, ਧੀਰ ਸਾਹਿਬ, ਸਾਰੇ ਹੀ ਸਾਥੀ ਮੇਰੇ ਗੁਪਤਾ ਫੈਮਿਲੀ ਤਾਂ ਸਾਡੇ ਗੁਰੂ ਕਲਾ ਮੰਚ ਦੀ ਬੈਕਬੋਨ ਹੈ, ਉਹ ਸਾਰੇ ਸਾਡੇ ਨਾਲ ਨੇ। ਅਤੇ ਬ੍ਰਦਰ ਦੇ ਨਾਲ ਨਾਲ ਸਾਡੇ ਕੋਲ ਅਰੁਣ ਸ਼ਰਮਾ ਜੀ, ਜਿਹੜੇ ਕਿ ਕੋ ਡਾਇਰੈਕਟਰ ਅਤੇ ਸਾਰੀ ਛਤਰ ਛਾਇਆ ਉਹਨਾਂ ਦੀ ਹੈ, ਜਿਹੜੇ ਨਾਲ ਅਸੀਂ ਕੰਮ ਕਰਦੇ ਪਏ ਹਾਂ ਡਾਇਰੈਕਸ਼ਨ ਨਾਲ, ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ। ਇੱਕ ਵਾਰੀ ਫੇਰ ਮੈਂ ਸਾਰਿਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ, ਆਪਣੇ ਸਾਰੇ ਛੋਟੇ ਵੀਰਾਂ ਨੂੰ, ਵੱਡਿਆਂ ਵੀਰਾਂ ਨੂੰ ਅੱਜ ਦੇ ਦਿਨ ਦੀ ਵਧਾਈ ਦਿੰਦਾ।
ਜੀ।
ਜੈ ਸ਼੍ਰੀ ਰਾਮ। ਸਭੀ ਪ੍ਰਭੂ ਪ੍ਰੇਮੀਆਂ ਨੂੰ ਇਹ ਨਿਵੇਦਨ ਆ, ਬੇਨਤੀ ਹੈ ਕਿ ਇਸ RAMLEELA ਵਿੱਚ ਆਓ ਤੇ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਸ਼੍ਰੀ ਰਾਮ।
ਹਾਂਜੀ, ਦੋ ਸ਼ਬਦ ਕਹਿ ਦਿਓ।
जय श्री राम। राम नाम आधार जिन्हें, वो जल में राह बनाते हैं, जिस पर कृपा राम करे वो पत्थर भी तर जाते हैं। ਪ੍ਰਭੂ ਸ਼੍ਰੀ ਰਾਮ ਜੀ ਦੀ ਅਪਾਰ ਕਿਰਪਾ ਦਾ ਸਦਕਾ ਅੱਜ ਸਾਨੂੰ ਵੀ ਇਸ ਮੰਚ ਦੇ ਨਾਲ ਜੁੜਨ ਦਾ ਮੌਕਾ ਮਿਲਿਆ, ਕਿਉਂਕਿ ਮੇਰੀ ਇਹ ਤੀਜੀ ਪੀੜ੍ਹੀ ਆ।
ਔਰ ਕਿਸੇ ਟਾਈਮ ਇੱਥੇ ਆ ਕੇ ਦੇਖਦੇ ਹੁੰਦੇ ਸੀ, ਲੇਕਿਨ ਅੱਜ ਮੰਚ ਦੇ ਨਾਲ ਜੁੜੇ ਹਾਂ। ਔਰ ਅੱਜ ਇਹ 35ਵਾਂ ਉਤਸਵ ਜਿਹੜਾ ਅਸੀਂ ਸ਼੍ਰੀ ਗੁਰੂ ਕਲਾ ਮੰਚ ਦੀ ਤਰਫੋਂ ਮਨਾਉਣ ਜਾ ਰਹੇ ਹਾਂ। ਔਰ ਮੇਰੇ ਤੋਂ ਪਹਿਲਾਂ ਸਾਡੇ ਸੀਨੀਅਰਸ ਨੇ ਸਾਰਿਆਂ ਨੇ, ਸੁਰੇਸ਼ ਪ੍ਰਾਸ਼ਰ ਜੀ ਪ੍ਰਧਾਨ ਸਾਹਿਬ ਨੇ, ਸਾਡੇ ਮਹਾਸਚਿਵ ਰਕੇਸ਼ ਸ਼ਰਮਾ ਜੀ, ਡਾਇਰੈਕਟਰ ਅਨਿਲ ਜੀ ਤੇ ਚੇਚੇ ਤੌਰ 'ਤੇ ਸਾਡੇ ਵਿੱਚ ਆਏ ਸਾਡੇ ਮਨੀਸ਼ ਧੀਰ ਜੀ, ਜੋ ਕਿ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਵੀ ਨੇ ਤੇ ਔਰ ਇੱਕ ਸਮਾਜ ਸੇਵੀ ਹੋਣ ਦੇ ਨਾਤੇ ਇੱਕ ਧਾਰਮਿਕ ਪਰਿਵਾਰ ਆ। ਚਲੋ ਸਾਰੀਆਂ ਗੱਲਾਂ ਦੱਸ ਦਿੱਤੀਆਂ। ਔਰ ਸਾਡੇ ਸਾਰੇ ਸਾਥੀ ਮੰਚ ਦੇ ਜਿੰਨੇ ਵੀ ਸਾਥੀ ਆ, ਬੜੀ ਨਿਸ਼ਠਾ ਤੇ ਭਾਵਨਾ ਦੇ ਨਾਲ ਜਿਹੜਾ ਇਹ ਕਾਰਜਕ੍ਰਮਾਂ ਨੂੰ ਨੇਪਰੇ ਚਾੜ੍ਹਦੇ ਆ, ਕਿਉਂਕਿ ਇਹ ਬੜਾ ਜ਼ਿੰਮੇਵਾਰੀ ਵਾਲਾ ਕੰਮ ਹੁੰਦਾ। ਰਾਮ ਜੀ ਦਾ ਉਤਸਵ 9 ਦਿਨ ਚੱਲਣਾ, 10 ਦਿਨ ਚੱਲਣਾ, ਲੇਕਿਨ ਇਹਨੂੰ ਤਿਆਰੀ ਕਰਨ ਵਾਸਤੇ ਕਮ ਸੇ ਕਮ 2 ਮਹੀਨੇ ਪਹਿਲਾਂ ਤੋਂ 2 ਮਹੀਨੇ ਬਾਅਦ ਦਾ ਸਮਾਂ ਜਿਹੜਾ ਲੱਗਦਾ। ਔਰ ਸਾਰੇ ਸਾਡੇ ਗੁਪਤਾ ਪਰਿਵਾਰ ਸਾਰੇ ਰਲ ਮਿਲ ਕੇ ਜਿਹੜਾ ਆਪਣੀਆਂ ਸੇਵਾਵਾਂ ਨਿਭਾਉਂਦੇ ਆ। ਔਰ ਮੇਰਾ ਤੇ ਬਸ ਸਾਰਿਆਂ ਨੂੰ, ਸਾਡੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਇੱਕੋ ਹੀ ਬੇਨਤੀ ਹੈ ਕਿ ਜਿਸ ਬੱਚੇ ਦੇ ਅੰਦਰ ਕੋਈ ਵੀ ਟੈਲੈਂਟ ਹੋਵੇ ਔਰ ਜਿਹਨੂੰ ਸ਼ੌਂਕ ਹੋਵੇ ਕਿ ਮੈਂ ਆਪਣੀ ਜਿਹੜਾ ਟੈਲੈਂਟ ਉਹਦਾ ਨਿਖਾਰ ਕਰਨਾ, ਔਰ ਉਹ ਇਸ ਮੰਚ ਦੇ ਵਿੱਚ ਆਵੇ, ਉਹਨੂੰ ਪੂਰਾ ਮੌਕਾ ਦਿੱਤਾ ਜਾਏਗਾ ਉਹਦੇ ਟੈਲੈਂਟ ਨੂੰ ਨਿਖਾਰਨ ਦਾ। ਔਰ ਸਾਡੀ ਇਹ ਸਾਰੀ ਜਿਹੜੀ ਉਤਸਵ ਕਮੇਟੀ ਆ, ਸਾਰੇ ਉਹਦੀ ਜਿਹੜੀ ਕਾਬਲੀਅਤ ਹੋਊਗੀ ਉਹਨੂੰ ਜਿਹੜਾ ਆਪਾਂ ਮੰਚ 'ਤੇ ਲੈ ਕੇ ਆਵਾਂਗੇ, ਲੋਕਾਂ ਦੇ ਸਾਹਮਣੇ ਲੈ ਕੇ ਆਵਾਂਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਅੱਜ ਦੇ ਇਸ ਦਿਨ ਦੀ ਬਹੁਤ ਬਹੁਤ ਵਧਾਈ। ਜੈ ਸ਼੍ਰੀ ਰਾਮ।
ਜੈਕਾਰਾ ਵੀਰ ਬਜਰੰਗੀ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ।